ਜੀ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦਾ ਤੁਸੀਂ ਸਾਰੇ ਜਣੇ ਆਪਦੇ ਘਰੇ ਨਜ਼ਾਰੇ ਲੈਂਦੇ ਹੋਵੋਗੇ। ਤੁਹਾਡੇ ਲਈ ਫੇਰ ਆਪਾਂ ਇੱਕ ਬਹੁਤ ਹੀ ਜ਼ਿਆਦਾ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਲੈ ਕੇ ਆ ਚੁੱਕੇ ਹਾਂ। ਹੁਣ ਆਪਾਂ ਵੀਡੀਓ ਵੇਖਦੇ ਹਾਂ ਤੇ ਲੋਕਾਂ ਵੱਲੋਂ ਕੀਤੇ ਹੋਏ ਕਮੈਂਟ ਪੜ੍ਹਦੇ ਹਾਂ। ਬਈ ਵੀਡੀਓ ਨੂੰ ਸਕਿਪ ਨਾ ਕਰਿਓ, ਪੂਰਾ ਦੇਖਿਓ। ਚਲੋ ਹਾਂਜੀ ਮਿੱਤਰੋ, ਹੁਣ ਇਹਨਾਂ ਦੀ ਵੀਡੀਓ ਵੇਖੋ, ਫਿਰ ਆਪਾਂ ਲੋਕਾਂ ਵੱਲੋਂ ਕੀਤੇ ਹੋਏ ਫਨੀ ਕਮੈਂਟ ਪੜ੍ਹਦੇ ਹਾਂ। ਚਲੋ ਆਜੋ ਫਿਰ।
ਹੋ don't worry, don't worry, ਹੋ ਜਾ ਬੱਲੀਏ।
ਮੈਨੂੰ ਤਾਂ ਸਮੁੰਦਰੀ ਲਟੇਰਾ ਲੱਗੀ ਜਾਂਦਾ, ਨਾਲੇ ਸਾਰੀ ਐਲਬਮ ਪਤੰਦਰ ਕੰਧ ਤੇ ਹੀ ਲਾਈ ਬੈਠਾ।
ਯਾਰ ਤੇਰਾ ਹਿੱਕ ਤੇ ਤੂਫਾਨ ਚੱਲਦਾ, ਪਾਵਲੋ ਦੇ ਵਾਂਗੂ ਦੁਨੀਆ ਆ ਲੱਭਦੀ।
ਕੱਛਾ ਤੇਰੇ ਲੱਕ ਤੇ ਨਹੀਂ ਖੜਦਾ, ਕਰਦਾ ਕੀ ਇਹ ਵੱਡਾ ਵੈਲੀ?
बात तो सही है।
ਜੱਟ ਦੀ ਕਲਿੱਪ, ਜੱਟ ਦੀ ਕੂਲ ਲਿਪ।
ਨਾ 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 ਨਾ।
ਜਾਣ ਲਈ ਨਾ ਜੱਟ ਨੂੰ ਜਵਾਕ ਕੱਲਦਾ, ਹੋ ਡਾਕੂ ਮਾਨ ਸਿੰਘ ਦਾ ਗਰੁੱਪ ਬੱਲੀ।
ਡਾਕੂਮਾਨ ਗਰੁੱਪ, ਪ੍ਰੈਗਾ ਗਰੁੱਪ।
ਨਾ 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 ਨਾ।
ਜਿਹਦੇ ਨਾਲ ਬਹਿਣੀ ਉੱਠਣੀ ਆ ਯਾਰ ਦੀ, ਰੇਂਜ ਸਾਡੇ ਘਰੇ ਆਵੇ ਨਾ ਜਾਵੇ ਨੀ।
ਕਿਹੜੀ ਭਾਸ਼ਾ 'ਚ ਗਾਲਾਂ ਖਾਣੀਆਂ ਪਸੰਦ ਕਰੋਗੇ ਬਾਈ ਜੀ? ਵੀਰ, ਤੇਰੀ ਪਿਛਲੀ ਵੀਡੀਓ ਤੇ ਵੀ ਗਾਲਾਂ ਕੱਢਣੀਆਂ ਸੀ, ਤੂੰ ਕਮੈਂਟ ਵਾਲੀ ਆਪਸ਼ਨ ਬੰਦ ਕਰ ਲਈ ਸੀ, ਇਸ ਕਰਕੇ ਹੁਣ ਮੈਂ ਇਸ ਵੀਡੀਓ ਤੇ ਗਾਲਾਂ ਕੱਢ ਕੇ ਕਸਰ ਪੂਰੀ ਕਰੂੰਗਾ।
ਰੇਂਜ ਰੋਵਰ ਯਾਰਾਂ ਦੀ ਗੇੜੇ ਮਾਰਦੀ, ਰੇਂਜ ਸਾਡੇ।
ਲੱਗਦਾ ਨਰੇਗਾ ਤੋਂ ਛੁੱਟੀਆਂ ਹੋ ਗਈਆਂ ਬਾਈ ਨੂੰ। ਸਿੰਘਾ ਵਿੰਗਾ।
ਨਾ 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 ਨਾ।
ਹੋ don't worry, don't worry, ਹੋ ਜਾ ਬੱਲੀਏ, ਯਾਰ ਤੇਰਾ ਹਿੱਕ ਤੇ ਤੂਫਾਨ ਚੱਲਦਾ।
ਗੋਲੀ ਅੰਦਰ ਤੇ ਯਾਰ ਜਲੰਧਰ। ਆਜਾ ਬਈ ਦਿਹਾੜੀ ਲਾਉਣ ਚੱਲੀਏ, ਛੱਡ ਰੀਲ ਬਣਾਉਣ ਨੂੰ।
ਨਹੀਂ ਆ ਜਾ ਕਰ।
ਆਓ ਖੰਨਿਓ ਕਰਾ ਕੇ ਮੁੱਛ ਕੁੰਡੀ ਗੋਰੀਏ, ਨੀ ਚੰਡੀਗੜ੍ਹ ਜਾਵਾਂ ਰਾਜਪੁਰੇ ਕੋਲ ਦੀ।
ਗਾਣਾ ਬਈ ਗਲਤ ਲੱਗ ਗਿਆ। ਖੰਨਿਓ ਕਰਾ ਕੇ ਮੁੱਛ ਕੁੰਡੀ ਗੋਰੀਏ, ਚੰਡੀਗੜ੍ਹ ਜਾਵਾਂ ਜੁੱਤੀਆਂ ਖਾਣ ਦੇ ਲਈ।
गजब बेइज्जती है।
ਫਾਇਦਾ ਕੀ ਆ ਸੋਹਣੀਏ ਜਵਾਨ ਹੋਏ ਦਾ, ਪੱਕੀਆਂ ਦੇ ਲੰਘੇ ਨਾ ਜੇ ਛੁਰੇ ਕੋਲ ਦੀ।
ਛੁਰੀ ਤੇਰੇ ਵੱਖੀ ਕੋਲ ਨਹੀਂ, ਤੇਰੇ ਚਿੱਤੜਾਂ ਚੋਂ ਲੰਘੂਗੀ ਜਿੱਦਾਂ ਦੇ ਤੇਰੇ ਲੱਛਣ ਆ।
ਆਓ ਖੰਨਿਓ ਕਰਾ ਕੇ ਮੁੱਛ ਕੁੰਡੀ ਗੋਰੀਏ, ਨੀ ਚੰਡੀਗੜ੍ਹ ਜਾਵਾਂ ਰਾਜਪੁਰੇ ਕੋਲ ਦੀ।
ਹੁਣ ਬਈ ਤੂੰ ਦਿਖਾਣਾ ਕੀ ਚਾਹੁੰਦਾ? ਫੇਰ ਕਹਿੰਦੇ ਬੂਟਾ ਗਾਲਾਂ ਕੱਢਦਾ, ਪਤੰਦਰ ਗਰਦਨ ਵੀ ਲਿਪੀ ਫਿਰਦਾ।
ਫਾਇਦਾ ਕੀ ਆ ਸੋਹਣੀਏ ਜਵਾਨ ਹੋਏ ਦਾ, ਪੱਕੀਆਂ ਦੇ ਲੰਘੇ ਨਾ ਜੇ ਛੁਰੇ ਕੋਲ ਦੀ।
ਇਹਨੂੰ ਕਹਿੰਦੇ ਮੂੰਹ ਕਾਲਾ ਕਰਾਉਣਾ, ਤੇ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਦੇ ਆ, ਸਾਡੇ ਲੱਛਣਾਂ ਤੋਂ ਹੀ ਪਤਾ ਲੱਗ ਜਾਂਦਾ।
गजब बेइज्जती है।
ਨਹੀਂ ਆ ਜਾ ਕਰ।
ਆਓ ਖੰਨਿਓ ਕਰਾ ਕੇ ਮੁੱਛ ਕੁੰਡੀ ਗੋਰੀਏ, ਨੀ ਚੰਡੀਗੜ੍ਹ।
ਕਿਉਂ ਬਈ ਜਵਾਕ ਬਿਮਾਰ ਕਰਨੇ ਆ? ਜਾ ਕੇ ਮੇਰਾ ਵੀਰ ਮੂੰਹ ਧੋਲਾ। ਲੱਗਦਾ ਇਹਨੇ ਟਰਾਂਸਫਾਰਮ ਚੋਰੀ ਕੀਤਾ ਤਾਜ਼ਾ ਤਾਜ਼ਾ, ਤਾਂ ਹੀ ਲੋਕਾਂ ਨੇ ਮੂੰਹ ਕਾਲਾ ਕਰਤਾ।
बात तो सही है।
ਇੱਕ ਕੁੜੀ ਸਰੋਂ ਦੇ ਫੁੱਲ ਵਰਗੀ ਓਏ ਸੈਂਟੀ ਹੋ ਗਈ ਯਾਰਾਂ ਤੇ।
ਲੱਗਦਾ ਅੰਨੀ ਹੋਣੀ ਵਿਚਾਰੀ। ਸੰਜੇ ਦੱਤ, ਜਾ ਕੇ ਮੰਜੇ ਚੱਕ।
ਨਾ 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 ਨਾ। ਸਾਬਾਸ।
ਇੱਕ ਕੁੜੀ ਸਰੋਂ ਦੇ ਫੁੱਲ ਵਰਗੀ
ਕੁਛ ਨਹੀਂ ਕਰਨਾ ਮੈਂ ਬਈ, ਤੈਨੂੰ ਬੁੱਕ ਕਰਕੇ ਖਾੜੇ ਲਈ ਤੇਰੇ ਜੁੰਡੇ ਪੱਟਣੇ ਆ ਬਸ।
ਓਏ ਸੈਂਟੀ ਹੋ ਗਈ ਯਾਰਾਂ ਤੇ।
ਬੱਬੂ ਮਾਨ ਦੇ ਪੱਦ ਤੋਂ ਤਿਆਰ ਕੀਤਾ ਗਿਆ ਕਲਾਕਾਰ।
ਇੱਕ ਕੁੜੀ ਸਰੋਂ ਦੇ ਫੁੱਲ ਵਰਗੀ ਓਏ ਸੈਂਟੀ ਹੋ ਗਈ ਯਾਰਾਂ ਤੇ।
ਕੁੜੀ ਦੇ ਭਰਾਵਾਂ ਨੇ ਦੇਖ ਲਿਆ, ਖੜਕੈਂਤੀ ਹੋ ਗਈ ਯਾਰਾਂ ਤੇ।
ਇੱਕ ਕੁੜੀ ਸਰੋਂ ਦੇ ਫੁੱਲ ਵਰਗੀ ਓਏ ਸੈਂਟੀ ਹੋ ਗਈ ਯਾਰਾਂ ਤੇ।
ਸੈਂਟੀ ਹੋ ਕੇ ਕੀ ਕਰਨਾ, ਜੂਆਂ ਕੱਢਿਆ ਕਰੂ ਤੇਰੇ ਵਾਲਾਂ 'ਚੋਂ ਉਹ। ਮਾਫ ਕਰਿਓ, ਇਹ ਗਲਤੀ ਸਾਡੇ ਪਿੰਡ ਤੋਂ ਹੋਈ ਹੈ। ਟੱਟੀਆਂ ਲੱਗਣ ਦਾ ਬਹਾਨਾ ਲਾ ਕੇ ਸਕੂਲ ਨਾ ਜਾਣ ਵਾਲੇ ਜਵਾਕ। ਚਿੱਤੜਾਂ ਤੇ ਮਾਸ ਨਹੀਂ ਤੇ ਸਾਡੇ ਤੋਂ ਵੱਡਾ ਕੋਈ ਬਦਮਾਸ਼ ਨਹੀਂ, ਮੱਦੀ ਹੋਣੀ। ਲੋਕਡਾਊਨ ਦੀ ਮਜਬੂਰੀ 'ਚ ਪੈਦਾ ਕੀਤੇ ਗਏ ਡੌਨ। ਪਾਸੇ ਹੋ ਜਾਓ ਮੇਰੇ ਵੀਰਿਓ, ਰਜਾਈਆਂ ਗੰਦਣ ਵਾਲੇ ਆ ਗਏ। ਸਾਲਿਓ ਚਾਦਰ ਨਾ ਪਾੜ ਦਿਓ, ਚਿੱਤੜ ਬਹੁਤ ਕੁੱਟਣਗੇ ਘਰ ਦੇ। ਮਿੱਤਰੋ, ਆਹ ਸੀ ਇਹਦੀ ਆਪਣੀ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ। ਤੁਹਾਨੂੰ ਕੋਈ ਵੀ ਜੇ ਕਮੈਂਟ ਪੜ੍ਹ ਕੇ ਹਾਸਾ ਆਇਆ ਹੋਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਬੈਲ ਆਈਕਨ ਨੂੰ ਆਲ ਤੇ ਪ੍ਰੈਸ ਕਰ ਲਿਓ। ਛੇਤੀ ਤੁਹਾਨੂੰ ਮਿਲਦੇ ਆ ਕਿਸੇ ਅਗਲੀ ਫਨੀ ਕਮੈਂਟ ਵਾਲੀ ਵੀਡੀਓ 'ਚ।